ਮੈਂ ਪਹਿਲਾਂ ਹੀ ਬੇਨਤੀ ਕੀਤੀ ਹੈਗੀ ਹੈ ਕਿ ਜਿੱਥੇ ਪੁਲਿਸ ਲੱਗੀ ਹੋਈ ਹੈ, ਤੁਹਾਡੇ ਕੋਲੋਂ ਅਗਰ ਕੋਈ ਬੇਨਤੀ ਕਰਦੀ ਹੈਗੀ ਹੈ ਤਾਂ ਤੁਹਾਡੀ ਭਲਾਈ ਵਾਸਤੇ ਹੈਗੀ ਹੈ। ਅਗਰ ਕਿਤੇ ਰੋਕ ਰਹੇ ਹਾਂ ਆਪਾਂ ਕਿਸੇ ਨਾਕੇ ਦੇ ਤੇ, ਇਹਦਾ ਮਤਲਬ ਹੈਗਾ ਕਿ ਅੱਗੇ ਕੁਝ ਨਾ ਕੁਝ ਪ੍ਰੋਬਲਮਸ ਹੈਗੀਆਂ ਨੇ, ਤੇ ਸਾਡੇ ਨਾਲ ਸਹਿਯੋਗ ਕਰੋ ਤਾਂ ਜੋ ਆਪਾਂ ਜਿਹੜਾ ਇਹ ਸਾਡਾ ਇੰਨਾ ਵੱਡਾ ਪਰਵ ਹੈਗਾ, ਉਹਨੂੰ ਆਪਾਂ ਚੰਗੀ ਤਰੀਕੇ ਦੇ ਨਾਲ ਮਨਾ ਸਕੀਏ।
ਜਿਹੜੀ ਅੱਜ ਲੜਾਈ
ਪਰਮ ਪਦ ਪਾਈ ਨੇ ਮਹਾਵਾਕ ਦੇ ਅਨੁਸਾਰ ਗੁਰੂ ਕਾ ਲੰਗਰ ਜਿਹੜਾ ਟੁੱਟ ਵਰਤਾਰੀਆਂ ਸੰਗਤਾਂ ਸੇਵਾ ਕਰਨੀਆਂ ਨੇ, ਸੰਤਾਂ ਦੇ ਯੋਗ ਸੇਵਾ, ਸਿਮਰਨ ਅਤੇ ਅਸੁਰ ਦਾ ਤੇਰੇ ਕਿਤਨਾ ਕਾਮ ਬਿਨ ਸਾਧ ਸੰਗਤ ਭਜ ਕੇਵਲ ਲਾਭ। ਆਪ ਧਿਆਨ ਪੂਰਵਕ ਜਿੱਥੇ ਘਰ।
ਓਕੇ ਜੀ, ਓਕੇ।
ਅ, ਪ੍ਰਸ਼ਾਸਨ, ਡੀ ਸੀ ਸਾਹਿਬ, ਏ ਡੀ ਸੀ ਸਾਹਿਬ ਔਰ ਐਸ ਐਸ ਪੀ ਸਾਹਿਬ, ਸਾਰਾ ਹੀ ਪ੍ਰਸ਼ਾਸਨ ਜਿਹੜਾ ਹੈ, ਜਿਹੜੇ ਉਹਨਾਂ ਦੇ ਨੁਮਾਇੰਦੇ ਨੇ ਇਕੱਤਰ ਹੋ ਕਰਕੇ ਤੇ ਸਰਦਾਰ ਅਮਰਜੀਤ ਸਿੰਘ ਜੀ ਚਾਵਲਾ ਔਰ ਸਰਦਾਰ ਗੁਰਪ੍ਰੀਤ ਸਿੰਘ ਜੀ ਰੋਟੇ, ਸਰਦਾਰ ਹ- ਹਰਦੇਵ ਸਿੰਘ ਜੀ ਐਡੀਸ਼ਨਲ ਮੈਨੇਜਰ, ਇਹ ਸਾਰਿਆਂ ਨੇ ਇਕੱਤਰ ਹੋ ਕਰਕੇ ਇੱਕ ਮੀਟਿੰਗ ਕੀਤੀ ਆ ਕਿ ਕੱਲ੍ਹ ਨੂੰ ਜਦੋਂ ਮੁਹੱਲੇ ਦੀ ਆਰੰਭਤਾ ਹੋਣੀ ਹੈ, ਉਸ ਆਰੰਭਤਾ ਦਾ ਜਿਹੜਾ ਸਾਰਾ ਉਹਨਾਂ ਨੇ ਰੂਟ ਵਗੈਰਾ, ਜਿੱਥੋਂ ਤੱਕ ਮੁਹੱਲਾ ਪਹੁੰਚਣਾ ਹੈ, ਉਹ ਸਾਰਾ ਤਿਆਰ ਕੀਤਾ ਹੈ ਔਰ ਉਹਨਾਂ ਸਾਨੂੰ ਵਿਸ਼ਵਾਸ ਦਿਵਾਇਆ ਹੈ ਕਿ ਮੁਹੱਲੇ ਬੜੇ ਸੁਚੱਜੇ ਢੰਗ ਦੇ ਨਾਲ ਜਿਹੜਾ ਸਾਰਾ ਇਹ ਪ੍ਰੋਗਰਾਮ ਕੀਤਾ ਜਾਵੇਗਾ। ਤਾਦਾਦ ਬਹੁਤ ਜ਼ਿਆਦਾ ਹੈ, ਅ, ਭਾਰੀ ਗਿਣਤੀ ਦੇ ਵਿੱਚ ਸੰਗਤ ਹੋਲਾ ਮਹੱਲਾ ਮਨਾਉਣ ਵਾਸਤੇ ਇੱਥੇ ਪਹੁੰਚ ਰਹੀ ਹੈ। ਪ੍ਰਸ਼ਾਸਨ ਨਾਲ ਇਸ ਬਾਰੇ ਗੱਲਬਾਤ ਹੋਈ ਹੈ, ਉਹ ਕਹਿੰਦੇ ਕਿ ਅਸੀਂ ਜਿੰਨਾ ਵੀ ਹੋ ਸਕੇ ਇਹਦੇ ਵਿੱਚ ਸੁਧਾਰ ਕਰਾਂਗੇ ਔਰ ਪ੍ਰਸ਼ਾਸਨ ਨੇ ਸਾਡਾ ਬਿਲਕੁਲ ਬਹੁਤ ਵਧੀਆ ਸਾਥ ਦਿੱਤਾ ਹੈ।
ਜੋ ਦੂਜਾ ਪੜਾਅ ਸ਼੍ਰੀ ਅਨੰਦਪੁਰ ਸ਼ੁਰੂ ਹੋ ਚੁੱਕਾ ਹੈ, ਦੂਜਾ ਦਿਨ ਹੈ, ਸੰਗਤਾਂ ਦਾ ਤਾਦਾਦ ਲਗਾਤਾਰ ਵੱਧਦੀ ਜਾ ਰਹੀ ਹੈ। ਪ੍ਰਸ਼ਾਸਨ ਨਾਲ ਤੁਹਾਡੀ ਮੀਟਿੰਗ ਹੋਈ, ਕੀ ਰਿਹਾ ਸਰ ਵੇਰਵਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਵੱਡ ਭਾਗਾ, ਮੈਲਾ ਕਦੇ ਨਾ ਹੋਵੇ ਨਹਿ ਲਾਗ। ਹੱਕ ਹੱਕ ਅੰਦੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ, ਸਾਹਿਬੇ ਕਮਾਲ ਅੰਮ੍ਰਿਤ ਕੇ ਦਾਤੇ ਪੰਥ ਦੇ ਵਾਲੀ, ਸਰਬੰਸਦਾਨੀ ਕਲਗੀਧਰ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੇ ਜਿੱਥੇ ਸਾਡੇ ਕਲਯੁਗੀ ਜੀਵਾਂ ਉੱਤੇ ਮਹਾਨ ਪਰਉਪਕਾਰ ਕੀਤੇ, ਉੱਥੇ ਹੀ ਇਸੇ ਹੀ ਪਾਵਨ ਧਰਤੀ ਸ੍ਰੀ anandpursahib ਜੀ ਵਿਖੇ ਖਾਲਸਾ ਪੰਥ ਪ੍ਰਗਟ ਕੀਤਾ, ਅੰਮ੍ਰਿਤ ਦਾ ਬਾਟਾ ਤਿਆਰ ਕਰਕੇ ਸਾਨੂੰ ਕਲਯੁਗੀ ਜੀਵਾਂ ਨੂੰ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕੀਤੀ। ਉੱਥੇ ਹੀ ਖਾਲਸਾ ਪੰਥ ਸਾਜ ਕੇ ਖਾਲਸੇ ਪੰਥ ਦੀ ਝੋਲੀ ਦੇ ਵਿੱਚ ਖਾਲਸੇ ਪੰਥ ਨੂੰ ਇਹ ਪਾਵਨ ਤਿਉਹਾਰ ਹੋਲੇ ਮਹੱਲੇ ਦੀ ਬਖਸ਼ਿਸ਼ ਕੀਤੀ। ਖਾਲਸਾ ਪੰਥ ਦਾ ਇਹ ਪਾਵਨ ਤਿਉਹਾਰ ਹਰ ਸਾਲ ਸਮੁੱਚਾ ਹੀ ਖਾਲਸਾ ਪੰਥ ਬੜੀ ਸ਼ਰਧਾ, ਭਾਵਨਾ ਅਤੇ ਚੜ੍ਹਦੀ ਕਲਾ ਦੇ ਨਾਲ srianandpursahib ਜੀ ਵਿਖੇ ਮਨਾਉਂਦਾ ਹੈ ਔਰ ਇਸ ਸਾਲ ਬੜੀ ਚੜ੍ਹਦੀ ਕਲਾ ਦੇ ਨਾਲ ਅਤੇ ਜਾਹੋ ਜਲਾਲ ਦੇ ਨਾਲ ਸਮੁੱਚਾ ਹੀ ਖਾਲਸਾ ਪੰਥ ਇਹ ਪਾਵਨ ਤਿਉਹਾਰ srianandpursahib ਜੀ ਵਿਖੇ ਮਨਾ ਰਿਹਾ ਹੈ। ਇੱਕੀ ਮਾਰਚ ਤੋਂ ਲੈ ਕਰਕੇ ਇਹ ਪਾਵਨ ਤਿਉਹਾਰ ਦੀ ਸ਼ੁਰੂਆਤ ਹੋਈ। ਪਹਿਲੇ ਪੜਾਅ ਦਾ ਤਿਉਹਾਰ ਸਮੁੱਚੇ ਹੀ ਖਾਲਸਾ ਪੰਥ ਨੇ ਸ਼੍ਰੀ ਕੀਰਤਪੁਰ ਸਾਹਿਬ ਜੀ ਵਿਖੇ ਮਨਾਇਆ ਔਰ ਚੌਵੀ ਤਰੀਕ ਤੋਂ ਤਖਤ ਸ਼੍ਰੀ ਕੇਸਗੜ੍ਹ ਸਾਹਿਬ srianandpursahib ਜੀ ਵਿਖੇ ਇਹ ਦੂਜੇ ਪੜਾਅ ਦਾ ਹੋਲਾ ਮਹੱਲਾ ਸ਼੍ਰੀ ਅਖੰਡ ਪਾਠ ਸਾਹਿਬ ਤਖਤ ਸਾਹਿਬ ਜੀ ਵਿਖੇ ਸਿੱਖ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ ਸਮੁੱਚੇ ਪ੍ਰਬੰਧ ਵੱਲੋਂ ਸਮੁੱਚੀਆਂ ਹੀ ਸੰਗਤਾਂ ਦੇ ਸਹਿਯੋਗ ਦੇ ਨਾਲ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ ਔਰ ਅੱਜ ਪੰਜੀ ਤਰੀਕ ਨੂੰ ਸੰਗਤਾਂ ਦਾ ਭਾਰੀ ਇਕੱਠ ਤਖਤ ਸਾਹਿਬ ਜੀ ਵਿਖੇ ਹੋਇਆ ਹੈ। ਬਹੁਤ ਵੱਡੀ ਤਾਦਾਦ ਦੇ ਵਿੱਚ ਸੰਗਤਾਂ ਹੋਲਾ ਮਹੱਲਾ ਮਨਾਉਣ ਵਾਸਤੇ ਇਸ ਪਾਵਨ ਅਸਥਾਨ ਉੱਤੇ ਪੁੱਜ ਰਹੀਆਂ ਹਨ ਔਰ ਕੱਲ੍ਹ ਛੱਬੀ ਤਰੀਕ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪੈਣ ਤੋਂ ਉਪਰੰਤ ਤਕਰੀਬਨ ਸਾਢੇ ਕੁ ਗਿਆਰਾਂ ਵਜੇ ਤੱਕ ਮਹੱਲੇ ਦੀ ਆਰੰਭਤਾ ਹੋਵੇਗੀ। ਪੰਜ ਪਿਆਰੇ ਸਿੰਘ ਸਾਹਿਬਾਨ, ਨਿਸ਼ਾਨਚੀ ਸਿੰਘ ਸਾਹਿਬਾਨ, ਧੌਂਸਿਆਂ ਨਗਾਰਿਆਂ ਦੀਆਂ ਚੋਟਾਂ ਉੱਤੇ ਮਹੱਲੇ ਦੀ ਆਰੰਭਤਾ ਹੋਵੇਗੀ। ਸਮੁੱਚੇ ਹੀ ਖਾਲਸਾ ਪੰਥ ਨੂੰ ਬੇਨਤੀ ਹੈ ਕਿ ਇਹਨਾਂ ਸਮਾਗਮਾਂ ਦੇ ਵਿੱਚ ਵੱਧ ਚੜ੍ਹ ਕੇ ਹਾਜ਼ਰੀਆਂ ਭਰੋ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਔਰ ਚੌਵੀ ਤਰੀਕ ਤੋਂ ਪੰਜ ਪਿਆਰੇ ਸਾਹਿਬਾਨਾਂ ਵੱਲੋਂ ਤਖਤ ਸਾਹਿਬ ਜੀ ਵਿਖੇ ਅੰਮ੍ਰਿਤ ਦਾ ਬਾਟਾ ਤਿਆਰ ਕਰਕੇ ਅੰਮ੍ਰਿਤ ਅਭਿਲਾਖੀਆਂ ਨੂੰ ਅੰਮ੍ਰਿਤ ਛਕਾਇਆ ਜਾ ਰਿਹਾ ਹੈ ਔਰ ਛੱਬੀ ਤਰੀਕ ਤੱਕ ਲਗਾਤਾਰ ਪੰਜ ਪਿਆਰੇ ਸਾਹਿਬਾਨ ਅੰਮ੍ਰਿਤ ਦਾ ਬਾਟਾ ਤਿਆਰ ਕਰਕੇ ਅੰਮ੍ਰਿਤ ਅਭਿਲਾਖੀਆਂ ਨੂੰ ਅੰਮ੍ਰਿਤ ਛਕਾਉਣਗੇ। ਜਿਨ੍ਹਾਂ ਨੇ ਅਜੇ ਤੱਕ ਅੰਮ੍ਰਿਤ ਪਾਨ ਨਹੀਂ ਕੀਤਾ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੋ, ਸਿੰਘ ਸਿੰਘਣੀਆਂ ਸੱਜੋ ਜੀ।
ਨਹੀਂ, ਅੱਗੇ ਵਧੀਆ ਹੋ ਜਾਏਗਾ। ਕੀ ਕਹਿਣਾ ਚਾਹੋਗੇ, ਕਿਉਂਕਿ ਲੱਗੀ ਹਾਲਾਤ ਕਿਵੇਂ ਦੇ ਰਹਿਣ ਤੇ ਜਿਹੜਾ ਕਾਬੂ 'ਚ ਰਹਿਣ ਪੁਲਿਸ ਦੇ?
ਮੈਂ ਪਹਿਲਾਂ ਹੀ ਬੇਨਤੀ ਕੀਤੀ ਹੈਗੀ ਹੈ ਕਿ ਜਿੱਥੇ ਪੁਲਿਸ ਲੱਗੀ ਹੋਈ ਹੈ, ਤੁਹਾਡੇ ਕੋਲੋਂ ਅਗਰ ਕੋਈ ਬੇਨਤੀ ਕਰਦੀ ਹੈਗੀ ਹੈ ਤਾਂ ਤੁਹਾਡੀ ਭਲਾਈ ਵਾਸਤੇ ਹੈਗੀ ਹੈ। ਅਗਰ ਕਿਤੇ ਰੋਕ ਰਹੇ ਹਾਂ ਆਪਾਂ ਕਿਸੇ ਨਾਕੇ ਦੇ ਤੇ, ਇਹਦਾ ਮਤਲਬ ਹੈਗਾ ਕਿ ਅੱਗੇ ਕੁਝ ਨਾ ਕੁਝ ਪ੍ਰੋਬਲਮਸ ਹੈਗੀਆਂ ਨੇ, ਤੇ ਸਾਡੇ ਨਾਲ ਸਹਿਯੋਗ ਕਰੋ ਤਾਂ ਜੋ ਆਪਾਂ ਜਿਹੜਾ ਇਹ ਸਾਡਾ ਇੰਨਾ ਵੱਡਾ ਪਰਵ ਹੈਗਾ ਉਹਨੂੰ ਆਪਾਂ ਚੰਗੀ ਤਰੀਕੇ ਦੇ ਨਾਲ ਮਨਾ ਸਕੀਏ।
ਜਿਹੜੀ ਅੱਜ ਲੜਾਈ ਹੋਈ ਹੈ ਸਰ, ਤੁਹਾਨੂੰ ਉਹਦੀ ਕੀ ਕੀ ਮਾਮਲਾ ਸੀਗਾ ਸਰ, ਕੀ ਵਰਕਆਊਟ ਕਰ ਰਹੇ ਹੋ?
ਜੀ ਹਾਂਜੀ, ਉੱਤੇ ਆਪਾਂ ਵਰਕਆਊਟ ਕਰ ਰਹੇ ਹੈਗੇ ਆ ਜੀ। ਕੁਝ ਸਕਫਲ ਹੋਈ ਹੈਗੀ ਹੈ ਨਿਹੰਗ ਸਿੰਘ ਤੇ ਕੁਝ ਇੱਕ ਕਾਰ ਵਾਲੇ ਦੇ ਵਿਚਕਾਰ, ਉਸ ਤੋਂ ਬਾਅਦ ਕੁਝ ਉੱਥੇ ਸੱਟਾਂ ਸੁੱਟਾਂ ਲੱਗੀਆਂ ਹੈਗੀਆਂ ਨੇ, ਉੱਤੇ ਆਪਾਂ ਵਰਕਆਊਟ ਕਰ ਰਹੇ ਹੈਗੇ ਹਾਂ।
ਧੰਨਵਾਦ ਸਰ। ਹੋਲੇ ਕੀ ਕਹਿਣਾ ਚਾਹੋ
ਦੇਖੋ ਜੀ, ਜਿਹੜਾ ਆਪਣਾ ਹੋਲੇ ਮਹੱਲੇ ਦਾ ਪਰਵ ਹੈਗਾ, ਹਰ ਸਾਲ ਇੱਥੇ ਵਧੀਆ ਧੂਮਧਾਮ ਨਾਲ ਮਨਾਇਆ ਜਾਂਦਾ ਹੈਗਾ। ਪਹਿਲਾਂ ਤਾਂ ਮੈਂ ਤੁਹਾਡੇ ਰਾਹੀਂ ਸਾਰੀ ਬੇਨਤੀ ਸੰਗਤਾਂ ਨੂੰ ਜਿਹੜਾ ਹੈਗਾ ਵਧਾਈਆਂ ਦਿੰਦਾ ਹੈਗਾ ਹੋਲੇ ਮਹੱਲੇ ਦੀਆਂ। ਹਰ ਸਾਲ ਦੀ ਤਰ੍ਹਾਂ ਆਪਾਂ ਇਸ ਵਾਰ ਵੀ ਜਿਹੜਾ ਹੈਗਾ ਪੂਰੇ ਪੁਖਤਾ ਪ੍ਰਬੰਧ ਕੀਤੇ ਹੈਗੇ ਨੇ। ਐਡਮਿਨਿਸਟ੍ਰੇਸ਼ਨ ਦੇ ਨਾਲ ਸਾਡੀ ਜਿਹੜੀ ਮੀਟਿੰਗਸ ਜਿਹੜੀਆਂ ਹੈਗੀਆਂ ਨੇ ਆਲਮੋਸਟ ਤਿੰਨ ਚਾਰ ਮਹੀਨਿਆਂ ਤੋਂ ਚੱਲਦੀਆਂ ਸੀਗੀਆਂ ਤਿਆਰੀਆਂ ਨੂੰ ਲੈ ਕਰਕੇ, ਔਰ ਕਾਫੀ ਜਿਹੜੇ ਹੈਗੇ ਨੇ ਹੋਲਿਸਟਿਕਲੀ ਆਪਾਂ ਇਹਨੂੰ ਵਰਕਆਊਟ ਕੀਤਾ ਸੀਗਾ, ਔਰ ਕਰੀਬ ਚਾਰ ਹਜ਼ਾਰ ਦੇ ਕਰੀਬ ਸਾਡੀ ਫੋਰਸ ਇੱਥੇ ਲੱਗੀ ਹੈ, ਔਰ ਕਰੀਬ ਸੱਠ ਦੇ ਕਰੀਬ ਗੈਸਟਡ ਅਫਸਰ ਜਿਹੜੇ ਹੈਗੇ ਨੇ ਵੱਖ-ਵੱਖ ਥਾਵਾਂ ਤੇ, ਜਿਵੇਂ ਕਿ ਤਖਤ ਸਾਹਿਬ ਤੇ ਹੋ ਗਿਆ ਜਾਂ ਵੱਖਰੇ ਵੱਖਰੇ ਨਾਕਿਆਂ ਤੇ ਹੋ ਗਏ, ਰੂਟਸ ਤੇ ਹੋ ਗਏ, ਲੱਗੇ ਹੋਏ ਨੇ। ਅਸੀਂ ਪੂਰੇ ਇਲਾਕੇ ਨੂੰ ਜਿਹੜਾ ਹੈਗਾ ਗਿਆਰਾਂ ਸੈਕਟਰਾਂ ਵਿੱਚ ਵੰਡਿਆ ਹੋਇਆ, ਔਰ ਇਸ ਤੋਂ ਇਲਾਵਾ ਆਪਾਂ ਟ੍ਰੈਫਿਕ ਕੰਟਰੋਲ ਵਾਸਤੇ ਇੱਕ ਵੱਖਰੀ ਯੂਨਿਟ ਚਾਰ ਬਣਾਈਆਂ ਹੈਗੀਆਂ ਨੇ, ਜਿੱਥੇ ਵੀ ਕੋਈ ਰੋਡ ਜਾਮ ਹੁੰਦਾ ਹੈਗਾ ਉਹਨੂੰ ਕਲੀਅਰ ਕਰਨ ਵਾਸਤੇ ਉਹ ਨਾਲ ਦੇ ਨਾਲ ਮੌਕੇ ਤੇ ਪਹੁੰਚਦੀਆਂ ਹੈਗੀਆਂ ਨੇ। ਤੇ ਵਧੀਆ ਸਹਿਯੋਗ ਸਾਨੂੰ ਸੰਗਤਾਂ ਵੱਲੋਂ ਵੀ ਮਿਲ ਰਿਹਾ ਹੈਗਾ। ਅੱਗੇ ਵੀ ਮੈਂ ਬੇਨਤੀ ਕਰਦਾ ਹੈਗਾ ਕਿ ਲੋਕ ਸਾਡੇ ਨਾਲ ਸਹਿਯੋਗ ਕਰਨ, ਔਰ ਹੋਲਾ ਮਹੱਲਾ ਤਾਂ ਹੀ ਸਾਡਾ ਜਿਹੜਾ ਹੈਗਾ ਸਕਸੈਸਫੁਲ ਹੋ ਸਕਦਾ ਜਦੋਂ ਆਪਾਂ ਪੂਰੀ ਤਰੀਕੇ ਦੇ ਨਾਲ ਇਹਨੂੰ ਇਵੈਂਟ ਫ੍ਰੀ ਬਣਾਈਏ।
ਸਰ? ਕੱਲ ਮਹੱਲਾ ਕੱਢਿਆ ਜਾਵੇਗਾ, ਉੱਥੇ ਜ਼ਿਆਦਾ ਵਿਸ਼ੇਸ਼ ਪ੍ਰਬੰਧਾਂ ਦੀ ਲੋੜ ਪੈਂਦੀ ਹੈ। ਕੋਈ ਗੱਲ ਕੀਤੀ ਜਾਵੇ ਨਿਹੰਗ ਸਿੰਘਾਂ ਦੀ, ਤਾਂ ਉਹ ਕਰਤੱਵ ਜੰਜੂ ਕਰਤੱਵ ਦਿਖਾਉਂਦੇ ਨੇ, ਉਹਦੇ ਬਾਰੇ ਕੀ ਪਲੈਨਿੰਗ ਹੈ? ਤੁਹਾਡੀ ਮੀਟਿੰਗ ਵੀ ਹੋਈ ਹੈ ਸਿੰਘ ਸਾਹਿਬ ਨੂੰ ਇਸ ਮੁੱਦੇ ਦੇ ਲੈ ਕੇ।
ਹਾਂਜੀ, ਅੱਜ ਆਪਾਂ ਐਡਮਿਨਿਸਟ੍ਰੇਸ਼ਨ ਨੇ ਪੂਰੀ ਮੀਟਿੰਗ ਕੀਤੀ ਹੈਗੀ ਸਿੰਘ ਸਾਹਿਬ ਦੇ ਨਾਲ ਤੇ ਕੱਲ੍ਹ ਦੇ ਬਾਰੇ ਆਪਾਂ ਚਰਚਾ ਕੀਤੀ ਹੈਗੀ ਉੱਥੇ ਔਰ ਪੂਰੀ ਤਿਆਰੀਆਂ ਸਾਡੀਆਂ ਹੈਗੀਆਂ ਨੇ ਕੱਲ੍ਹ ਦੀਆਂ। ਅੱਜ ਰਾਤ ਤੋਂ ਸਾਡੀਆਂ ਟੀਮਸ ਜਿਹੜੀਆਂ ਹੈਗੀਆਂ ਨੇ, ਉਹ ਰੂਟ ਕਲੀਅਰੈਂਸ ਤੇ ਲੱਗ ਜਾਣਗੀਆਂ ਔਰ ਕੱਲ੍ਹ ਜਿਹੜਾ ਰੂਟ ਹੈਗਾ, ਉਹ ਪੂਰੀ ਤਰੀਕੇ ਦੇ ਨਾਲ ਆਪਾਂ ਡੋਮੀਨੇਟ ਕਰਾਂਗੇ। ਉਸ ਤੋਂ ਬਾਅਦ ਜਿਹੜਾ ਚਰਨ ਗੰਗਾ ਵਿੱਚ ਜਿਹੜਾ ਹੋਲਾ ਮਹੱਲਾ ਖੇਡਿਆ ਜਾਣਾ ਹੈਗਾ, ਉੱਥੇ ਵੀ ਜਿਹੜਾ ਹੈਗਾ ਸਾਡੇ ਪੁਖਤਾ ਪ੍ਰਬੰਧ ਹੋਣਗੇ।
ਸਰ, ਪੁਲਿਸ ਵੱਲੋਂ ਲਗਾਤਾਰ ਤਾਂ ਅਪੀਲ ਕੀਤੀ ਜਾਂਦੀ ਹੈ, ਰੂਟ ਪਲਾਨ ਵੀ ਕੀਤੇ ਰਹੇ, ਜਾਮ ਮੁਕਤ ਕਰਨ ਦੀ ਗੱਲ ਵੀ ਕੀਤੀ ਜਾਂਦੀ, ਲੇਕਿਨ ਪੁਲਿਸ ਇਸ ਬਾਰੇ ਸਖਤੀ ਕਿਉਂ ਨਹੀਂ ਵਰਤ ਰਹੀ ਜੀ?
ਸਭ ਤੋਂ ਸਭ ਤੋਂ ਵੱਡੀ ਪ੍ਰੋਬਲਮ ਜੇ ਸਭ ਤੋਂ ਵੱਡੀ ਪ੍ਰੋਬਲਮ ਜਿਹੜੀ ਸਾਡੇ ਇਸ ਸਿਟੀ ਦੀ ਹੈਗੀ ਹੈ, ਉਹ ਹੈਗੀ ਪਾਰਕਿੰਗ ਦੀ ਪ੍ਰੋਬਲਮ।
ਕੀ ਹੋਲੀ ਤਿਉਹਾਰ ਦੇਖ ਕੇ?
ਸਾਡੇ ਕੋਲ ਲੱਖਾਂ ਦੇ ਤਾਦਾਦ 'ਤੇ ਜਿਹੜੀ ਸੰਗਤਾਂ ਇੱਥੇ ਆਉਂਦੀਆਂ ਨੇ, ਟਰਾਲਿਆਂ ਵਿੱਚ ਆਉਂਦੀਆਂ ਹੈਗੀਆਂ ਨੇ ਔਰ ਉਸ ਹਿਸਾਬ ਨਾਲ ਜਿਹੜੇ ਹੈਗੇ ਨੇ, ਨੇੜੇ ਤਖਤ ਸਾਹਿਬ ਦੇ ਨੇੜੇ ਪਾਰਕਿੰਗ ਨਹੀਂ ਹੈਗੀਆਂ। ਅਸੀਂ ਜਿੰਨੀ ਵੀ ਪਾਰਕਿੰਗ ਬਣਾਈਆਂ ਹੈਗੀਆਂ ਨੇ, ਉਹ ਕੁਝ ਡਿਸਟੈਂਸ 'ਤੇ ਹੁੰਦੀਆਂ ਨੇ ਤੇ ਲੋਕੀ ਉਸ ਚੀਜ਼ ਨੂੰ ਅਵੋਇਡ ਕਰਨ ਦੀ ਕੋਸ਼ਿਸ਼ ਕਰਦੇ ਨੇ, ਉਹ ਨੇੜੇ ਤੋਂ ਨੇੜੇ ਪਹੁੰਚਣ ਦੀ ਕੋਸ਼ਿਸ਼ ਕਰਦੇ ਨੇ। ਉੱਥੇ ਕੁਝ ਸਕਿਰਮਿਸ਼ਸ ਜ਼ਰੂਰ ਹੁੰਦੀਆਂ ਹੈਗੀਆਂ ਨੇ, ਬਟ ਲਗਾਤਾਰ ਜਿਹੜਾ ਹੈਗਾ ਪੁਲਿਸ ਉਹਨਾਂ ਦੇ ਨਾਲ ਗੱਲ ਕਰਕੇ, ਬੇਨਤੀਆਂ ਕਰਕੇ ਔਰ ਇਸ ਵਾਰੀ ਇੱਕ ਆਪਾਂ ਨਵੇਕਲਾ ਉਪਰਾਲਾ ਕੀਤਾ ਹੈਗਾ, ਖਾਲਸਾ ਏਡ ਜਿਹੜੇ ਹੈਗੇ ਉਹਨਾਂ ਦੇ ਵਲੰਟੀਅਰਸ ਨੂੰ ਵੀ ਨਾਲ ਲਿਆ ਹੈਗਾ ਔਰ ਕਰੀਬ ਸਾਡੇ ਕੋਲ ਡੇਢ ਸੌ ਦੇ ਕਰੀਬ ਸੇਵਾਦਾਰ ਉਹਨਾਂ ਦੇ ਵੀ ਹੈਗੇ ਨੇ, ਜਿਹੜੇ ਨਾਕਿਆਂ ਤੇ ਸਾਡੇ ਨਾਲ ਸਹਿਯੋਗ ਕਰ ਰਹੇ ਨੇ ਤੇ ਪਬਲਿਕ ਦੇ ਨਾਲ ਜਿਹੜਾ ਹੈਗਾ ਸਾਡਾ ਜਿਹੜਾ ਉਹ ਹੈਗਾ, ਉਹਨੂੰ ਚੰਗੀ ਤਰੀਕੇ ਦੇ ਨਾਲ ਆਪਾਂ ਕਰ ਪਾ ਰਹੇ ਹਾਂ।